ਦੇਖੋ, ਇਹ ਬੜੇ ਮਾਣ ਵਾਲੀ ਗੱਲ ਆ, ਖਾਸ ਕਰ ਸਾਡੇ ਬਿਆਸ ਇਲਾਕੇ ਦੇ ਲੋਕਾਂ ਲਈ, ਕਿ ਸਾਨੂੰ ਇੱਕ ਨਵੀਨਤਮ ਜਿਹੜਾ ਨਵਾਂ ਰੇਲਵੇ ਸਟੇਸ਼ਨ ਮਿਲਣ ਜਾ ਰਿਹਾ। ਵੈਸੇ ਵੀ ਜਿਹੜਾ ਬਿਆਸ ਦਾ ਰੇਲਵੇ ਸਟੇਸ਼ਨ ਸੀ, ਪਹਿਲਾਂ ਵੀ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਇਹਨੇ ਦੇਸ਼ ਨੂੰ ਇੱਕ ਨਵੀਂ ਰਾਹ ਦਿਖਾਈ। ਪਿਛਲੇ 4 ਸਾਲ ਤੋਂ ਇਸ ਸਵੱਛ ਭਾਰਤ ਰੇਲਵੇ ਸਟੇਸ਼ਨਾਂ ਦੇ ਵਿੱਚ ਇਹ ਇੱਕ ਨੰਬਰ ਤੇ ਆਉਂਦਾ ਰਿਹਾ। ਇਸ ਦੇ ਨਾਲ ਅੱਜ ਜਿਹੜਾ ਇਹ 250 ਕਰੋੜ ਦੀ ਲਾਗਤ ਨਾਲ ਤਕਰੀਬਨ 53 ਕਿੱਲਿਆਂ ਦੇ ਵਿੱਚ ਅਤਿ ਆਧੁਨਿਕ ਰੇਲਵੇ ਸਟੇਸ਼ਨ ਆਊਗਾ, ਜਿਹਦਾ ਸਪੈਸ਼ਲੀ ਜਿਹੜੇ ਬਜ਼ੁਰਗ ਤੇ ਅਪੰਗ ਲੋਕ ਨੇ, ਉਹਨਾਂ ਵਾਸਤੇ ਬੜੀ ਸਹੂਲਤ ਹੋਊਗੀ ਕਿ ਐਲੀਵੇਟਰਸ ਲੱਗਣਗੇ, ਐਸਕੇਲੇਟਰਸ ਲੱਗਣਗੇ। ਇਹ ਜਿਹੜਾ ਵੇਟਿੰਗ ਰੂਮ ਆ, total air condition waiting room ਹੋਏਗਾ। ਇਹ ਵਰਲਡ ਕਲਾਸ ਰੇਲਵੇ ਸਟੇਸ਼ਨ ਜਿਹੜਾ ਇਹ ਬਣਨ ਜਾ ਰਿਹਾ ਤੇ ਮੈਂ ਇਸ ਦਾ ਧੰਨਵਾਦੀ ਹਾਂ ਜਿੱਥੇ ਭਾਰਤ ਸਰਕਾਰ ਦਾ, ਉੱਥੇ ਮਾਨਯੋਗ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਸਾਹਿਬ ਦਾ ਵੀ। ਤੇ ਨਾਲ ਹੀ ਮੈਂ ਕੇਂਦਰ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਸਾਡੇ ਇਲਾਕੇ ਦੀਆਂ ਕਾਫੀ ਮੰਗਾਂ ਜਿਹੜੀਆਂ ਉਹ ਪੈਂਡਿੰਗ ਪਈਆਂ, ਜਿਸ ਤਰ੍ਹਾਂ ਕਿ ਪੱਟੀ ਤੋਂ ਜਿਹੜੀ ਫਿਰੋਜ਼ਪੁਰ ਰੇਲਵੇ ਲਾਈਨ ਬਣਨੀ ਆ, ਜਿਸ ਵਾਸਤੇ ਸਰਵੇ ਵੀ ਹੋ ਗਿਆ, ਬਜਟ ਐਲੋਕੇਸ਼ਨ ਵੀ ਹੋ ਗਈ ਆ, ਉਸ ਨੂੰ ਹੁਣ ਕੰਮ ਜਿਹੜਾ ਉਹਦਾ ਸ਼ੁਰੂ ਕੀਤਾ ਜਾਵੇ। ਮੈਂ ਕਾਫੀ ਮੀਟਿੰਗਾਂ ਕਰਨ ਤੋਂ ਬਾਅਦ ਅਸ਼ਵਨੀ ਵੈਸ਼ਨਵ ਜੀ ਰੇਲਵੇ ਮਿਨਿਸਟਰ ਤੇ ਜਿਹੜਾ ਰੇਲਵੇ ਬੋਰਡ ਆ, ਉਹਨਾਂ ਦੇ ਅਫੀਸ਼ੀਅਲਸ ਦੇ ਨਾਲ ਜਿਹੜਾ ਤਰਨਤਾਰਨ ਵਿਖੇ ਜੰਡਿਆਲਾ ਰੋਡ ਦੇ ਉੱਤੇ ਰੇਲ ਅੰਡਰ ਬ੍ਰਿਜ ਬਣਨਾ ਵਾ, ਉਸ ਦੀ ਸ਼ੁਰੂਆਤ ਕਰਾਉਣ ਵਾਸਤੇ, ਜਿਸ ਦੀ ਮੌਲਿਕ ਮਨਜ਼ੂਰੀ ਹੋ ਗਈ ਆ, ਹੁਣ ਉਸ ਦਾ ਕੰਮ ਸ਼ੁਰੂ ਕਰਨਾ ਜਿਹੜਾ ਬਹੁਤ ਜ਼ਰੂਰੀ ਆ, ਕਿਉਂਕਿ ਅੱਧਾ ਦਿਨ ਜਿਹੜਾ ਉਹ ਫਾਟਕ ਬੰਦ ਰਹਿੰਦਾ, ਜਿਹਦੇ ਬੰਦ ਰਹਿਣ ਦਾ ਅੱਧਾ ਸ਼ਹਿਰ ਇੱਕ ਪਾਸੇ ਰਹਿ ਜਾਂਦਾ, ਅੱਧਾ ਇੱਕ ਪਾਸੇ ਰਹਿ ਜਾਂਦਾ। ਉਹਦੇ ਵਿੱਚ ਉਸ ਦਾ ਕੰਮ ਜਿਹੜਾ ਜਲਦੀ ਤੋਂ ਜਲਦੀ ਸ਼ੁਰੂ ਕਰਾਇਆ ਜਾਵੇ। ਨਾਲ ਇੱਕ ਮੈਂ ਤੇ ਸੰਸਦ ਦੇ ਵਿੱਚ ਵੀ ਹਰ ਥਾਂ ਇਹ ਮੰਗ ਕੀਤੀ ਆ, ਜਿਹੜੀ ਮੇਰੀ ਰੇਲਵੇ ਮਿਨਿਸਟਰ ਸਾਹਿਬ ਨਾਲ ਵੀ ਗੱਲ ਹੋਈ, ਕਿ ਅੰਮ੍ਰਿਤਸਰ ਜਿਹੜਾ ਸਾਡਾ ਸਰਮੋਹ ਰੇਲਵੇ ਸਟੇਸ਼ਨ ਆ, ਉਸ ਨੂੰ ਅਧੀ ਆਧੁਨਿਕ ਬਣਾਇਆ ਜਾਵੇ। ਪਰ ਜਿਹੜੀ ਉਹਦੀ ਬਿਲਡਿੰਗ ਆ, ਪ੍ਰੈਜ਼ੈਂਟ ਬਿਲਡਿੰਗ, ਇਹ ਬੜੀ ਇਤਿਹਾਸਕ ਬਿਲਡਿੰਗ ਆ, ਕਿ ਇਸ ਨੂੰ ਤੋੜਨ ਦੇ ਨਾ ਤੋੜਿਆ ਜਾਵੇ, ਤੋਂ ਇਹਦੀ ਵੀ ਅੱਛੀ ਵਰਤੋਂ ਕਰਕੇ ਜਿਹੜਾ ਨਵਾਂ ਰੇਲਵੇ ਸਟੇਸ਼ਨ ਇੱਥੇ ਵੀ ਤਿਆਰ ਕੀਤਾ ਜਾਵੇ ਤੇ ਅੰਮ੍ਰਿਤਸਰ, ਬਿਆਸ, ਤਰਨਤਾਰਨ ਤੇ ਸੁਲਤਾਨਪੁਰ ਲੋਧੀ, ਇਹਨਾਂ ਰੇਲਵੇ ਸਟੇਸ਼ਨਾਂ ਦੇ ਉੱਤੇ ਕਿਉਂਕਿ ਬਹੁਤ ਜ਼ਿਆਦਾ ਸ਼ਰਧਾਲੂ ਆਉਂਦੇ ਆ, ਇੱਥੇ ਸਰਾਵਾਂ ਦਾ ਨਿਰਮਾਣ ਕੀਤਾ ਜਾਵੇ ਤਾਂ ਜੋ ਜਿਹੜਾ ਵਾ ਲੋਕਾਂ ਨੂੰ ਇਸ ਦੀ ਜਿਹੜੀ ਸਹੂਲਤ ਮਿਲ ਸਕੇ।
ਐਮਪੀ ਸਾਹਿਬ, ਜਿਹੜੇ ਇੱਕ ਤਰਫ ਜਿਹੜਾ ਹੈਗਾ ਉਹ ਅਪਗ੍ਰੇਡ ਕੀਤਾ ਜਾ ਰਿਹਾ ਬਿਆਸ ਨੂੰ, ਹਨਾ, ਕਾਫੀ ਸਾਰੀਆਂ ਸੁਵਿਧਾਵਾਂ ਪਹਿਲਾਂ ਵੀ ਇੱਥੇ ਮੌਜੂਦ ਹੈਗੀਆਂ ਜਿਹੜੀਆਂ ਇਸ ਪੱਤਰ ਦੇ ਵਿੱਚ ਸ਼ਾਮਲ ਹੈਗੀਆਂ। ਬਹੁਤ ਸਾਰੀਆਂ ਹੋਰ ਚੀਜ਼ਾਂ ਹੈਗੀਆਂ, ਜਿੱਦਾਂ ਕਿ ਡੈਟੋਨੇਟਰ ਨੂੰ ਲੈ ਕੇ ਬੜੇ ਚਿਰ ਦੀ ਮੰਗ ਹੈਗੀ ਆ, ਉਹ ਇਹਦੇ ਵਿੱਚ ਸ਼ਾਮਲ ਨਹੀਂ ਹੈਗਾ ਜਿਹੜਾ ਅਪਗ੍ਰੇਡ ਕਰ ਰਿਹਾ ਹੁਣ। ਸੁਰੱਖਿਆ ਦੇ ਜਿਹੜੇ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ, ਕਿਉਂਕਿ ਵੱਡੀ ਗਿਣਤੀ ਸ਼ਰਧਾਲੂ ਆਉਂਦੇ ਆ ਔਰ ਉੱਦਾਂ ਵੀ ਸੁਰੱਖਿਆ ਪੱਖੋਂ ਜਿਹੜਾ ਹੈਗਾ ਕਿਤੇ ਨਾ ਕਿਤੇ ਅਧੂਰਾਪਣ ਇਹਦੇ ਵਿੱਚ ਦਿਖਦਾ। ਮੁੱਖ ਗੇਟ ਜ਼ਰੂਰ ਦੱਸੇ ਗਏ ਆ, ਲੇਕਿਨ ਉਸ ਅਨੁਸਾਰ ਡੈਟੋਨੇਟਰ ਜਾਂ ਹੋਰ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ?
ਦੇਖੋ, ਜਿਹੜੀ ਇਹ ਅਜੇ ਪਲੈਨਿੰਗ ਸਟੇਜ ਦੇ ਉੱਤੇ ਆ। ਹੁਣ ਉਸ ਤੋਂ ਬਾਅਦ ਸਾਡੀਆਂ ਨਵੀਆਂ ਮੀਟਿੰਗਾਂ ਹੋਣਗੀਆਂ, ਕੀ ਕੀ ਲੋੜ ਇਹਦੇ ਵਿੱਚ, ਇਹ ਸਾਰੀਆਂ ਚੀਜ਼ਾਂ ਮੈਂ ਉਹਦੇ ਵਿੱਚ ਰੱਖਾਂਗਾ ਕਿ ਇਹਨਾਂ ਨੂੰ ਉਹ 'ਚ ਇਨਕਲੂਡ ਕੀਤਾ ਜਾਵੇ।
ਸਰ, ਜਿਹੜੇ ਨਾਲ ਦੇ ਸਟੇਸ਼ਨ ਹੈਗੇ ਆ, ਚਾਹੇ ਬਾਬਾ ਬਕਾਲਾ ਰਈਆ ਹਲਟ ਆ, ਬੜੇ ਚਿਰ ਦਾ ਬੰਦ ਆ, ਬੜੇ ਚਿਰ ਦੀ ਮੰਗ ਆ। ਜੰਡਿਆਲਾ ਜਿਹਨੂੰ ਦੋ ਤਿੰਨ ਹਲਕਿਆਂ ਦੇ ਲੋਕ ਜਿਹੜੇ ਹੈਗੇ ਆ ਉਹ ਉੱਥੇ ਜਾਂਦੇ ਹੈਗੇ ਆ। ਬਹੁਤ ਸਾਰੇ ਅਧੂਰੇ ਕਹਿ ਸਕਦੇ ਹੈਗੇ ਆ ਕਿ ਰੇਲਵੇ ਸਟੇਸ਼ਨ ਇਹੋ ਜਿਹੇ ਹੈਗੇ ਆ, ਇੱਕ ਤਰਫ ਹੀ ਜਿਹੜਾ ਧਿਆਨ ਕੇਂਦਰਿਤ ਹੈਗਾ ਸਰਕਾਰ ਦਾ।
ਦੇਖੋ, ਇਹ ਜਿਹੜੀਆਂ ਨਿੱਕੇ ਰੇਲਵੇ ਸਟੇਸ਼ਨ ਆ ਨਾ, ਇਹ ਵੀ ਇਕੁਅਲੀ ਇੰਪੋਰਟੈਂਟ ਆ। ਹੁਣ ਤੁਸੀਂ ਵੇਖੋ, ਅੰਮ੍ਰਿਤਸਰ ਦੇ ਬਾਹਰ-ਬਾਹਰ ਇੱਕ ਬਹੁਤ ਵੱਡਾ ਜਿਹੜਾ ਸਾਡਾ ਜਿਹਨੂੰ ਆਪਾਂ ਕਹਿ ਦਿੰਦੇ ਆ ਕਾਰਗੋ ਸਟੇਸ਼ਨ ਜਿਹੜਾ ਉਹ ਬਣਨਾ ਵਾ, ਉਹ ਜਦੋਂ ਬਣਨਾ ਵਾ ਉਹਦੇ ਨਾਲ ਜੰਡਿਆਲਾ ਤੇ ਜਿਹੜੇ ਆ ਦੂਜਾ ਰਈਏ ਵਾਲੇ ਸਟੇਸ਼ਨ ਆ, ਇਹਨਾਂ ਦੀ ਵੀ ਸੁਣਵਾਈ ਅਸੀਂ ਕਰਵਾਵਾਂਗੇ ਤਾਂ ਕਿ ਇੱਥੇ ਵੀ ਜਿਹੜੀਆਂ ਵੱਧ ਤੋਂ ਵੱਧ ਪੈਸੇਂਜਰ ਇਹਨਾਂ ਰੁਕਣ।
ਐਮਪੀ ਸਾਹਿਬ, ਹਲਕਿਆਂ ਦੀ ਗੱਲ ਅਕਸਰ ਤੁਸੀਂ ਚੁੱਕਦੇ ਹੋ ਲੋਕ ਸਭਾ ਦੇ ਵਿੱਚ, ਲੇਕਿਨ ਲੰਬੇ ਸਮੇਂ ਤੋਂ ਲੋਕ ਜਿਹੜੇ ਹੈਗੇ ਆ ਪਰੇਸ਼ਾਨ ਹੈਗੇ, ਜਿਹੜੇ ਕਹਿ ਸਕਦੇ ਕਿ ਹਾਈਵੇ ਤੇ ਨਿਰਮਾਣ ਅਧੀਨ ਪੁਲ ਹੈਗੇ ਆ, ਉਹਨਾਂ ਨੂੰ ਲੈ ਕੇ।
ਤੁਸੀਂ ਜੇ ਬੜੇ ਧਿਆਨ ਨਾਲ ਵਾਚਿਆ ਹੋਵੇ, ਮੇਰੇ ਖਿਆਲ ਲਗਭਗ ਹਰ ਮਹੀਨੇ ਮੇਰੀ ਇੱਕ ਮੀਟਿੰਗ ਜਿਹੜੀ ਆ ਹਾਈਵੇ ਮਿਨਿਸਟਰ ਨਾਲ ਹੁੰਦੀ ਆ। ਕੁਝ ਸਾਡੇ ਲੋਕਲ ਲੋਕ ਨੇ ਜਿਨ੍ਹਾਂ ਦਾ ਕਰਕੇ ਕੰਮ ਰੁਕੇ ਆ, ਉਹਨਾਂ ਦੇ ਨਾਲ ਮੈਂ ਵੀ ਬੈਕ ਚੈਨਲ ਤੋਂ ਗੱਲ ਕਰ ਰਿਹਾ, ਸਰਕਾਰ ਵੀ ਕਰ ਰਹੀ ਆ। ਆਪਾਂ ਰਈਏ ਐਲੀਵੇਟਡ ਰੋਡ ਲੈ ਲਈਏ, ਉਮਰਾ ਨੰਗਲ ਵਾਲਾ ਲੈ ਲਈਏ, ਪਰ ਇਹ ਮਸਲੇ ਅਸੀਂ ਛੇਤੀ ਇਹਨਾਂ ਨੂੰ ਹੱਲ ਕਰਾ ਦਿਆਂਗੇ।
ਜਿਹੜੇ ਪ੍ਰਧਾਨ ਮੰਤਰੀ ਗ੍ਰਾਮ ਵਿਕਾਸ ਯੋਜਨਾ ਦੇ ਅਧੀਨ ਸੜਕਾਂ ਹੈਗੀਆਂ, ਉਹਦੇ ਵਿੱਚ ਵੀ ਹੁਣ ਕਿਉਂਕਿ ਤੁਹਾਡੀ ਪਿੱਛੇ ਜੇ ਗਡਕਰੀ ਸਾਹਿਬ ਨਾਲ ਮੁਲਾਕਾਤ ਹੋਈ ਸੀ, ਉਹ ਜਿਹੜੀਆਂ ਉਹਨਾਂ ਦੇ ਅੰਡਰ ਆਉਂਦੀਆਂ ਹੈਗੀਆਂ, ਉਹਦੇ ਵਿੱਚ ਵੀ ਅੱਜ ਤੱਕ ਜਿਹੜਾ ਹੈਗਾ ਕਿਤੇ ਵੀ ਸੁਧਾਰ ਨਜ਼ਰ ਨਹੀਂ ਆਇਆ।
ਬੜੀ ਵਧੀਆ ਤੁਸੀਂ ਗੱਲ ਕਹੀ। ਆਪਣਾ ਇੱਕ ਹਲਕਾ ਵਾ ਜਿਹਦੇ 'ਚ ਸਭ ਤੋਂ ਵੱਧ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਜਿਹੜੀ ਆਈ ਆ, ਤਕਰੀਬਨ ਮੈਂ 2700 ਕਿਲੋਮੀਟਰ ਉਹ ਰੋਡ ਇਹਨਾਂ 4.5 ਸਾਲਾਂ ਦੇ ਵਿੱਚ ਉਹ ਮੈਂ ਜਿਹੜੀ ਆ ਮਨਜ਼ੂਰ ਕਰਵਾਈ, ਜਿਹਦਾ ਉਹ ਬਣ ਗਈਆਂ, ਕਿਸੇ ਦਾ ਕੰਮ ਚੱਲ ਵੀ ਰਿਹਾ ਵਾ। ਆ ਲੇਟੈਸਟ ਮੈਂ ਦੋ ਸੜਕਾਂ ਹੋਰ ਆ ਗਾਜੀਵਾਲ ਤੋਂ ਬਟਾਲਾ ਤੇ ਬਿਆਸ ਤੋਂ ਹੁੰਦੇ ਹੋਏ ਗਾਜੀਵਾਲ ਤੋਂ ਬਟਾਲਾ ਤੇ ਇੱਕ ਖਿਲਚੀਆਂ ਤੋਂ ਰਤਨਗੜ੍ਹ ਹੁੰਦੇ ਹੋਏ ਭੋਰਸ਼ੀ, ਉਹ ਵੀ ਸੜਕ ਮਨਜ਼ੂਰ ਕਰਾਈ ਆ। ਇਸ ਦੇ ਨਾਲ ਮੈਂ ਤਕਰੀਬਨ ਕੋਈ 275 ਦੇ ਕਰੀਬ ਪੁਲ ਵੀ ਮਨਜ਼ੂਰ ਕਰਾਏ, ਛੋਟੇ ਪੁਲ ਜਿਹੜੇ ਪੇਂਡੂ ਸੜਕਾਂ ਦੇ ਉੱਤੇ ਆਉਂਦੇ ਆ। ਮੈਨੂੰ ਉਸ ਦੇ ਉੱਤੇ ਤਸੱਲੀ ਆ, ਉਹ ਕੰਮ ਬਹੁਤ ਸੋਹਣਾ ਹੋ ਰਿਹਾ ਵਾ ਤੇ ਅੱਗੇ ਵੀ ਚੰਗਾ ਹੋਏਗਾ। ਧੰਨਵਾਦ।
ਸਰਕਾਰ ਦੀ ਤਰਫ।